ਇੱਕ ਤੁਹਾਨੂੰ ਡੀਜ਼ਲ ਮੈਂ ਕਿੰਨਾ ਚਾਹੀਦਾ? ਦੋ ਹਜ਼ਾਰ ਲੀਟਰ, ਤਿੰਨ ਹਜ਼ਾਰ ਲੀਟਰ, ਕਿੰਨਾ ਭੇਜਿਆ?
ਤਿੰਨ ਚਾਰ ਹਜ਼ਾਰ ਲੀਟਰ ਕਹਿ ਦਿਓ ਜੀ, ਜਿੰਨੀ ਲੋੜ ਹੈ ਕਿੰਨਾ ਜੀ ਲਈ ਜਾਵਾਂਗੇ।
ਚਾਰ। ਚਲੋ ਤਿੰਨ ਹਜ਼ਾਰ ਲੀਟਰ ਮੈਂ ਤੁਹਾਨੂੰ ਡੀਜ਼ਲ ਭੇਜ ਦੇਣਾ।
ਠੀਕ ਹੈ ਜੀ।
ਸ਼ਿਕਾਰ,
ਹਾਂਜੀ ਸਰ।
ਇੱਕ ਲੱਖ ਰੁਪਇਆ ਭੇਜ ਦੀ ਤੇ ਨਾਲੇ ਤਿੰਨ ਹਜ਼ਾਰ ਲੀਟਰ ਡੀਜ਼ਲ।
ਠੀਕ ਠੀਕ ਹੈ ਸਰ,
ਠੀਕ ਠੀਕ।
ਠੀਕ ਹੈ ਜੀ ਪ੍ਰਧਾਨ ਜੀ।
ਠੀਕ ਹੈ ਜੀ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਵੱਲੋਂ ਨਵਾਂ ਸ਼ਹਿਰ ਦੇ ਪਿੰਡ ਬੇਲਾ ਤਾਜੋਵਾਲ ਦੇ ਲੋਕ ਜੋ ਸਤਲੁਜ ਦੇ ਬੰਨ੍ਹ ਦੀ ਮਜ਼ਬੂਤੀ ਦੇ ਲਈ ਲੱਗੇ ਹੋਏ ਨੇ, ਉਹਨਾਂ ਨਾਲ ਵੀਡੀਓ ਕਾਲ ਰਾਹੀਂ ਗੱਲਬਾਤ ਕੀਤੀ ਅਤੇ ਉਹਨਾਂ ਦੀ ਲੋੜ ਮੁਤਾਬਕ ਇੱਕ ਲੱਖ ਰੁਪਏ ਦੀ ਰਾਸ਼ੀ ਅਤੇ ਤਿੰਨ ਹਜ਼ਾਰ ਲੀਟਰ ਡੀਜ਼ਲ ਭੇਜ ਦਿੱਤਾ ਹੈ। ਨਾਲ ਹੀ ਜ਼ਿਲ੍ਹਾ ਪ੍ਰਧਾਨ ਸੁਖਦੀਪ ਸਿੰਘ ਸ਼ੁਕਾਰ ਨੂੰ ਜ਼ਿੰਮੇਵਾਰੀ ਸੌਂਪੀ ਹੈ ਕਿ ਇਸ ਤੋਂ ਇਲਾਵਾ ਵੀ ਸੇਵਾ ਲਈ ਜੋ ਚਾਹੀਦਾ ਹੋਵੇ ਤੁਰੰਤ ਮੇਰੇ ਧਿਆਨ ਵਿੱਚ ਲਿਆਉਣ।
ਸਤਿ ਸ਼੍ਰੀ ਅਕਾਲ ਸਰ।
ਹਾਂ, ਸਤਿ ਸ਼੍ਰੀ ਅਕਾਲ ਸ਼ਿਕਾਰ, ਕੀ ਹਾਲ ਹੈ?
ਸਰ, ਅਸੀਂ ਇਸ ਟਾਈਮ ਬਲਾਚੌਰ ਹਲਕੇ 'ਚ ਪਿੰਡ ਪੈਂਦਾ ਜੀ ਬੇਲਾ ਤਾਜੋਵਾਲ।
ਹਾਂਜੀ ਹਾਂਜੀ।
ਉੱਥੇ ਉੱਥੇ ਆਪਣੀ ਸਾਰੀ ਟੀਮ ਸਰ ਖੜੀ ਆ, ਬਲਾਚੌਰ ਦੀ ਜਿੰਨੀ ਵੀ ਸਮੁੱਚੀ ਟੀਮ ਹੈਗੀ ਆ ਜੀ।
ਹੂੰ ਹੂੰ।
ਇਹ ਸਾਰੇ ਸੱਜਣਾ ਦੇਖੋ ਖੜੇ ਆ ਜੀ।
ਹਾਂ ਹਾਂ, ਠੀਕ ਹੈ।
ਇੱਥੇ ਦਰਿਆ ਇੱਥੇ ਦਰਿਆ ਨੂੰ ਸਰ ਢਾਹ ਲੱਗੀ ਹੋਈ ਸੀ, ਇਹ ਤਿੰਨ ਚਾਰ ਦਿਨ ਤੋਂ, ਪੰਜ ਛੇ ਦਿਨ ਤੋਂ ਆਪਣੀ ਸਾਰੀ ਟੀਮ ਇੱਥੇ ਸੇਵਾ ਕਰ ਰਹੀ ਹੈ ਜੀ।
ਹਾਂ ਹਾਂ।
ਇਹ ਬਿੱਟੂ ਜੀ ਹੈਗੇ ਜੀ ਆਪਣੇ ਜਿਹੜੇ ਇੱਥੇ ਮੁਖੀ ਆ, ਜਿਹੜੇ ਸੇਵਾ ਕਰਾ ਰਹੇ, ਬਿੱਟੂ ਹਕਲਾ ਜੀ।
ਹਾਂ, ਅੱਛਾ ਜੀ।
ਆਪਣੇ ਮਿਹਨਤੀ ਮਿਹਨਤੀ ਵਰਕਰ ਹੈਗੇ ਆ ਜੀ।
ਹਾਂਜੀ ਬਿੱਟੂ ਜੀ। ਹਾਂਜੀ, ਅੱਛਾ ਬਿੱਟੂ ਜੀ ਦੱਸੋ ਕ-
ਤੇ ਅਸੀਂ ਇਹਨਾਂ ਕੋਲ ਆਏ ਸੀ ਤੁਹਾਡਾ ਸੁਨੇਹਾ ਲੈ ਕੇ ਜੀ।
ਹਾਂਜੀ, ਕਿਸ ਕਿਸ ਚੀਜ਼ ਦੀ ਮਦਦ ਕਰ ਸਕਦੇ ਹਾਂ ਤੁਹਾਨੂੰ ਯਾਰ?
ਪ੍ਰਧਾਨ ਜੀ, ਜਿਹੜੇ ਹਾਲਾਤ ਹੈ ਉਹ ਜਿਹੜੇ ਅਸੀਂ ਯੂਥ ਨੇ ਇਕੱਠੇ ਹੋ ਕੇ ਉੱਤੇ ਕਾਫੀ ਕਾਬੂ ਪਾਇਆ, ਪਰ ਫਿਰ ਵੀ ਸਾਨੂੰ ਜਿੱਦਾਂ ਡੀਜ਼ਲ ਦੀ ਲੋੜ ਪੈਣੀ ਹੈ, ਉੱਥੇ ਸਾਨੂੰ ਕੁਝ ਚੀਜ਼ਾਂ ਲਿਆਉਣ ਲਈ ਨਗਦ ਰਾਸ਼ੀ ਦੀ ਵੀ ਬਹੁਤ ਜ਼ਰੂਰਤ ਪੈਣੀ ਹੈ, ਔਰ ਸਭ ਤੋਂ ਵੱਡੇ ਤੁਹਾਡੇ ਹੌਸਲੇ ਦੀ।
ਹਾਂ ਹਾਂ। ਹਾਂ ਹਾਂ।
ਔਰ ਅਸੀਂ ਚਾਹੁੰਦੇ ਕਿ ਜਦੋਂ ਮਾਲਕ ਫਿਊਚਰ ਸਾਨੂੰ ਚੰਗਾ ਸਮਾਂ ਬਖਸ਼ੇ ਤਾਂ ਇੱਥੇ ਲੋਕਾਂ ਨੂੰ ਅਸੀਂ ਆਸ ਦਵਾ ਸਕੀਏ ਕਿ ਸਾਰਾ ਕੁਝ ਪੱਕਾ ਕਰਾਇਆ ਜਾਊਗਾ ਜੀ।
ਹਾਂ, ਠੀਕ ਹੈ। ਇੱਕ ਤਾਂ ਐਂ ਕਰਿਓ, ਮੈਂ ਲੱਖ ਰੁਪਏ ਤਾਂ ਕੈਸ਼ ਭੇਜ ਦਿੰਦਾ ਹੈ। ਤੇ ਤੇ ਇੱਕ ਤੁਹਾਨੂੰ ਡੀਜ਼ਲ ਮੈਂ ਕਿੰਨਾ ਚਾਹੀਦਾ?
ਠੀਕ ਹੈ ਜੀ, ਬੜੀ
ਦੋ ਹਜ਼ਾਰ ਲੀਟਰ, ਤਿੰਨ ਹਜ਼ਾਰ ਲੀਟਰ, ਕਿੰਨਾ ਭੇਜਿਆ?
ਤਿੰਨ ਚਾਰ ਹਜ਼ਾਰ ਲੀਟਰ ਕਹਿ ਦਿਓ ਜੀ, ਜਿੰਨੀ ਲੋੜ ਹੈ ਕਿੰਨਾ ਜੀ ਲਈ ਜਾਵਾਂਗੇ।
ਚਾਰ। ਚਲੋ ਤਿੰਨ ਹਜ਼ਾਰ ਲੀਟਰ ਮੈਂ ਤੁਹਾਨੂੰ ਡੀਜ਼ਲ ਭੇਜ ਦੇਣਾ।
ਠੀਕ ਹੈ ਜੀ।
ਸ਼ਿਕਾਰ,
ਹਾਂਜੀ ਸਰ।
ਇੱਕ ਲੱਖ ਰੁਪਇਆ ਭੇਜ ਦੀ ਤੇ ਨਾਲੇ ਤਿੰਨ ਹਜ਼ਾਰ ਲੀਟਰ ਡੀਜ਼ਲ।
ਠੀਕ ਠੀਕ ਹੈ ਸਰ,
ਠੀਕ ਠੀਕ।
ਠੀਕ ਹੈ ਜੀ ਪ੍ਰਧਾਨ ਜੀ, ਏਦਾਂ ਹੀ ਸਾਡੇ ਇਲਾਕੇ ਤੇ ਆਪਣਾ ਮਿਹਰ ਭਰਿਆ ਹੱਥ
ਠੀਕ ਹੈ।
ਨਹੀਂ ਨਹੀਂ, ਪੱਕਾ।
ਰੱਖਿਓ, ਕਿਉਂ ਹੁਣ ਲੋਕ ਤੁਹਾਨੂੰ ਚਾਹੁੰਦੇ ਆ, ਉਹ ਤੁਹਾਨੂੰ ਉਡੀਕ ਰਹੇ ਆ।
ਨਹੀਂ ਨਹੀਂ, ਕੋਈ ਗੱਲ
ਚੜ੍ਹਦੀ ਕਲਾ ਚ ਰਹੋ ਤੁਸੀਂ, ਚੜ੍ਹਦੀ ਕਲਾ ਬਣ ਜਾਓ।
ਨਹੀਂ। ਨਹੀਂ, thank you.